ਅੱਜ ਮਿਤੀ 23/8/2024 ਨੂੰ ਸਤਿਕਾਰ ਕਮੇਟੀ ਦੇ ਜਥੇਦਾਰ ਭਾਈ ਬਲਬੀਰ ਸਿੰਘ ਮੁੱਛਲ ਦੀ ਅਗਵਾਈ ਵਿੱਚ ਸਤਿਕਾਰ ਕਮੇਟੀ ਸਮੇਤ ਬਟਾਲਾ ਸ਼ਹਿਰ ਦੀਆਂ ਵੱਖ-ਵੱਖ ਧਾਰਮਿਕ ਸੰਸਥਾਵਾਂ ਅਤੇ ਜਥੇਬੰਦੀਆਂ ਵੱਲੋਂ ਬਟਾਲਾ ਦੇ SDM ਅਤੇ SSP Punjab police Batala ਨੂੰ ਮੰਗ ਪੱਤਰ ਦਿੱਤਾ ਗਿਆ। ਮੰਗ ਕੀਤੀ ਗਈ ਹੈ ਕਿ ਬਟਾਲਾ ਵਿਖੇ ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਵਿੱਚ ਸ਼ਰਾਰਤੀ ਲੋਕਾਂ ਵੱਲੋਂ ਹੁੱਲੜਬਾਜੀ, ਮੀਟ ਸ਼ਰਾਬ ਦੀਆਂ ਦੁਕਾਨਾਂ ਤੇ ਸਖਤੀ ਦੇ ਨਾਲ ਪਾਬੰਦੀ ਲਗਾਈ ਜਾਵੇ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਜਿਹੜੇ ਸ਼੍ਰੀ ਅਖੰਡ ਪਾਠ ਸਾਹਿਬ ਆ, ਉਹ ਸਤਿਕਾਰਤ ਜਿਵੇਂ ਗੁਰਦੁਆਰੇ ਆ ਜਾਂ ਘਰਾਂ ਦੇ ਵਿੱਚ ਜਾਂ ਜਿੱਥੇ ਕੋਈ ਸਾਫ਼ ਸੁਥਰੀ ਜਗ੍ਹਾ ਬਣੀ ਹੋਈ ਆ ਤੇ ਦਰਵਾਜ਼ਾ ਲੱਗਾ ਹੋਇਆ ਤੇ ਪੂਰਾ ਪ੍ਰਬੰਧ ਆ, ਉੱਥੇ ਹੀ ਕਰਵਾਏ ਜਾਣ। ਐਵੇਂ ਖੋਖਿਆਂ 'ਚ ਜਾਂ ਹੋਰ ਬੱਸ ਸਟੈਂਡ ਤੇ ਜਾਂ ਜਿਹੜੀਆਂ ਦੁਕਾਨਾਂ ਦੇ ਅੱਗੇ ਕੋਈ ਪ੍ਰਬੰਧ ਨਹੀਂਗਾ, ਉੱਥੇ ਅਖੰਡ ਪਾਠ ਸਾਹਿਬ ਨਾ ਕਰਵਾਏ ਜਾਣ। ਇੱਦਾਂ ਕਰਨ ਦੇ ਨਾਲ ਸਤਿਗੁਰੂ ਜੀ ਦਾ ਮਾਨ ਸਨਮਾਨ ਨਹੀਂ ਰਹਿੰਦਾ। ਸੋ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ, ਅੱਜ ਮੰਗ ਪੱਤਰ ਦਿੱਤਾ ਆ ਤੇ ਜਿਹੜੇ ਹੁੱਲੜਬਾਜ਼ ਆਣ ਕੇ ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਸਖਤ ਤਾੜਨਾ ਕਰਦੇ ਆ ਜਥੇ ਵੱਲੋਂ ਵੀ ਉਹ ਇੱਥੇ ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਫੇਰ ਕੋਈ ਆਖੇ ਕਿ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਉਹਦਾ ਜ਼ਿੰਮੇਵਾਰ ਉਹ ਆਪ ਖੁਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲੇ ਸ਼ਹਿਰ ਦੇ SDM ਸਾਹਿਬ ਨੂੰ ਜੋ ਮੰਗ ਪੱਤਰ ਦਿੱਤਾ ਹੈ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਇੱਥੇ ਬਹੁਤ ਦੇਸ਼ਾਂ ਦੇ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ, ਪਰ ਕਈ ਮਨਮਤੀਏ ਲੋਕ ਇੱਥੇ ਡੀਜੇ ਲਾ ਕੇ ਜਿਹੜੇ ਭੰਗੜੇ ਪਾਉਂਦੇ ਹਨ ਅਤੇ ਸ਼ਰਾਬ ਦੇ ਜਿਹੜੇ ਠੇਕੇ ਖੋਲ੍ਹੇ ਜਾਂਦੇ ਹਨ, ਮੀਟ ਦੇ ਹਾਤੇ ਖੋਲ੍ਹੇ ਜਾਂਦੇ ਹਨ, ਬੀੜੀ, ਸਿਗਰਟ, ਤਮਾਕੂ ਆਦਿ, ਪਾਨ ਆਦਿ ਜਿਹੜਾ ਇੱਥੇ ਵਿਕਦਾ ਹੈ, ਇਹਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਾਉਣ ਵਾਸਤੇ SDM ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਇਹ ਹਰ ਸਾਲ ਦੀ ਤਰ੍ਹਾਂ ਮੰਗ ਪੱਤਰ ਦਿੰਦੇ ਆ, ਪਰ ਸਰਕਾਰ ਬਿਲਕੁਲ ਧਿਆਨ ਨਹੀਂ ਦੇ ਰਹੀ, ਕਿਉਂਕਿ ਇਹ ਜਿਹੜੇ ਪਵਿੱਤਰ, ਇਹ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ, ਇੱਥੇ ਬਿਲਕੁਲ ਪਵਿੱਤਰ ਸ਼ਹਿਰ ਦੇ ਦਰਜੇ ਸਰਕਾਰ ਨੂੰ ਦੇ ਦੇਣੇ ਚਾਹੀਦੇ ਨੇ। ਜਿਹੜੀ ਵੀ ਇੱਥੇ ਮਨਮੱਤ ਹੋ ਰਹੀ ਹੈ, ਨਸ਼ੀਲੇ ਪਦਾਰਥ ਵਿਕਦੇ ਹਨ, ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਕਈ ਨੌਜਵਾਨ ਮੋਟਰਸਾਈਕਲਾਂ ਤੇ ਆਉਂਦੇ ਨੇ ਘਰੋਂ, ਪਰ ਉਹ ਸਲੈਂਸਰ ਲਾਹ ਕੇ ਪਟਾਕੇ ਮਰਾਉਂਦੇ ਨੇ, ਸ਼ੋਰ ਸ਼ਰਾਬਾ ਕਰਦੇ ਨੇ। ਉਹਨਾਂ ਨੌਜਵਾਨਾਂ ਵੀਰਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਤੁਸੀਂ ਚਰਨ ਛੋਹ ਧਰਤੀ ਤੇ ਜਦੋਂ ਆਓ, ਪਰ ਆਣ ਕੇ ਸ਼ੋਰ ਸ਼ਰਾਬਾ ਨਾ ਕਰਿਓ। ਜਿਹੜੇ ਕਈ ਸ਼ਹਿਰ ਦੇ ਲੋਕ ਡੀਜੇ ਲਾ ਕੇ ਭੰਗੜੇ ਪਾਉਂਦੇ ਹਨ, ਅਸੀਂ ਉਹਨਾਂ ਨੂੰ ਸਖਤ ਤਾੜਨਾ ਕਰਦੇ ਹਾਂ ਕਿ ਪਿਛਲੇ ਸਾਲ ਵੀ ਸਾਨੂੰ ਉਹ ਮਾਂਜਣੇ ਪਏ ਸਨ, ਪੂਰਾ ਉਹਨਾਂ ਨੂੰ ਸੋਧਾ ਲਾਇਆ ਸੀ। ਐਰਕੀ ਫੇਰ ਨਾ ਹੋਵੇ ਕਿ ਪ੍ਰਸ਼ਾਸਨ ਭਲਕੇ ਸਾਨੂੰ ਇਹ ਗੱਲ ਨਾ ਕਵੇ ਕਿ ਇਹ ਤੁਸੀਂ ਕਾਨੂੰਨ ਹੱਥ ਵਿੱਚ ਲਿਆ ਹੈ। ਕਾਨੂੰਨ ਹੱਥ ਚੋਂ ਲੈਣ ਤੋਂ ਪਹਿਲਾਂ ਅਸੀਂ ਕਾਨੂੰਨ ਨੂੰ ਮੰਗ ਪੱਤਰ ਦਿੱਤਾ ਹੈ। ਇਹ ਮੰਗ ਪੱਤਰ ਨੂੰ ਮਨਜ਼ੂਰ ਕਰਕੇ ਜਲਦੀ ਹੀ ਇੱਕ ਮੀਟਿੰਗ ਕਰਕੇ ਸਖਤ ਫੈਸਲਾ ਲਿਆ ਜਾਵੇ ਕਿ ਕੋਈ ਵੀ ਇੱਥੇ ਮਨਮੱਤ ਨਾ ਕੀਤੀ ਜਾਵੇ। ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ੍ਰੀ ਅਖੰਡ ਪਾਠ ਸਾਹਿਬ ਲੋਕ ਕਈ ਕਰਾਉਂਦੇ ਨੇ, ਉਹਨਾਂ ਨੂੰ ਵੀ ਅਸੀਂ ਸਖਤ ਤਾੜਨਾ ਕਰਦੇ ਹਾਂ, ਜਾਂ ਗੁਰੂ ਘਰ ਵਿੱਚ ਕਰਾਓ ਜਾਂ ਕਿਸੇ ਦੇ ਘਰ ਵਿੱਚ ਕਰਾਓ, ਨਾ ਦੁਕਾਨਾਂ, ਨਾ ਖੋਖਿਆਂ ਦੇ ਤੇ ਨਾ ਅਸੀਂ ਕਿਤੇ ਵੀ ਸੜਕਾਂ ਦੇ ਉੱਤੇ ਸ੍ਰੀ ਅਖੰਡ ਪਾਠ ਸਾਹਿਬ ਨਹੀਂ ਹੋਣ ਦੇਣੇ। ਇਹ ਸਾਡੀ ਸਖਤ ਤਾੜਨਾ ਹੈ। ਮੁੜ ਕੇ ਭਲਕੇ ਇਹ ਨਾ ਕਿਹੋ, ਕਿਉਂਕਿ ਬੇਅਦਬੀਆਂ ਬਹੁਤ ਹੋ ਰਹੀਆਂ ਹੈ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਇਹ ਲਗਾਤਾਰ ਜਿਹੜੀਆਂ ਨਿਰੰਤਰ ਸਾਨੂੰ ਸ਼ਿਕਾਇਤਾਂ ਆ ਰਹੀਆਂ ਨੇ, ਉਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।